ਆ ਬੱਲੇ ਮੇਰੀ ਬੀਬੀਏ, ਆ ਗਏ ਧਾਮੀ ਸਾਹਿਬ।
ਚੱਲ ਆ ਗਿਆ ਕੁੱਤਾ ਹਰਾਮੇ ਦਾ ਭੌਂਕਦਾ। ਚੱਲ ਕਿੱਥੋਂ ਆਇਆ ਕੁੱਤਿਆ?
ਓ ਯਾਰ ਕਿਤੇ ਕੰਮ ਕਰ ਜਾਣਾ ਪੈਂਦਾ, ਲੈ ਦੱਸ ਕੰਮ ਸਾਨੂੰ ਸੋ।
ਮੈਂ ਤੈਨੂੰ ਕਿੰਨੇ ਕੰਮ ਹੈ ਤੈਨੂੰ?
ਉਹ ਬੀਬੀ ਮੇਰੀ ਇੱਕ ਗੱਲ ਸੁਣੋ, ਫੈਸਲਾ ਕਰਾਇਆ ਅੱਜ ਸ਼ਹਿਰ।
ਬਹੁਤ ਬੱਲੇ ਬੱਲੇ ਫੈਸਲੇ ਵਾਲਿਆ, ਤੂੰ ਬਹੁਤ ਡਿਊਟੀ ਲੱਗਿਆ ਨਾ,
ਨਹੀਂ, ਕਿਹੜੇ ਫੈਸਲੇ ਕਰਾਉਣੇ ਅਮੜੇ? ਤੇਰੇ ਫੈਸਲੇ ਮੁੱਕਦੇ ਨਹੀਂ ਹੈ? ਲੋਕਾਂ ਦੇ ਫੈਸਲੇ ਕਰਾਉਂਦਾ ਫਿਰਦਾ
ਡਿਊਟੀ ਲੱਗੇ ਆ।
ਚੰਗਾ ਯਾਰ ਬੰਦੇ।
ਆ। ਇੱਕ ਗੋਪੀ ਲੱਭ ਲਿਆ ਤੇ ਨਾਲ ਉਹ ਜਿਹਨੂੰ ਕੋਈ ਪੁੱਛਦਾ ਨਹੀਂ, ਉਹ ਯਾਰ ਬਣਾਈ ਫਿਰਦਾ ਤੂੰ ਹੈ।
ਆਹੋ, ਉਹ ਉਹ ਜਿਹਾ ਨਾਲ ਯਾਰ ਲੱਭ ਲਿਆ ਤੂੰ।
ਬੀਬੀ ਮੇਰੀ ਗੱਲ ਸੁਣੋ, ਘਰੇ ਯਾਰ ਆਇਆ ਨੂੰ ਮੇਰੀ ਬੇਇੱਜ਼ਤੀ ਕਰੇਂਗੀ ਤੂੰ?
ਆਹੋ, ਕਰਨੀ ਹੋਵੇ ਮੈਂ ਦਫਾ ਹੋ ਜਾ ਇੱਥੋਂ, ਚਲੇ ਜਾ ਉੱਠ ਕੇ ਇੱਥੋਂ।
ਯਾਰ, ਉਹ ਜਾਂ ਤੂੰ ਤੇ ਉਹ ਜਾਂ ਤੇਰੇ ਯਾਰ। ਸਵੇਰ ਦਾ ਕੁੱਤੇ ਵਾਂਗੂ ਫਿਰਨ ਗਿਆ ਏ, ਨਾ ਕੋਈ ਕੰਮ ਨਾ ਕਾਰ।
ਨਹੀਂ ਤੇ ਜੇ ਬੰਦੇ ਨੂੰ ਕੋਈ ਕੰਮ ਕਰ ਹੋ ਵੀ ਨਾ ਜਾਵੇ।
ਆ ਪਿਓ ਤੇਰਾ ਕਹੀ ਲੈ ਕੇ ਤੁਰਿਆ ਸਵੇਰ ਦਾ ਹੈ।
ਕੰਮ ਤੈਨੂੰ ਕਾਹਦਾ ਹੋਇਆ?
ਉਹ ਇਹਨੂੰ ਤਾਂ ਉਦਾਂ ਹੀ ਸ਼ੌਂਕ ਚੜਿਆ, ਕਦੀ ਕ- ਦਾਤੀ ਲੈ ਕੇ ਤੇ ਕਦੀ ਕਹੀ ਲੈ ਕੇ ਉਧਰ ਤੁਰ ਪੈਂਦਾ ਆ।
ਅੱਛਾ, ਆਹੋ, ਸ਼ੌਂਕ ਹੀ ਆ ਜਦੋਂ ਇਹ
ਆਹ ਉਹਦੇ ਡਾਟ ਕਿੱਦਾਂ ਅੱਗੇ ਟੰਗਿਆ ਆ, ਜਿਹਦਾ ਨਾਰੀਅਲ ਤੋੜਨ ਚੱਲੇ ਹੁੰਦੇ ਆ।
ਨਹੀਂ, ਉਹ ਸਬਜ਼ੀਆਂ ਸਾਰੇ ਤਾਂ ਸਬਜ਼ੀਆਂ ਲਿਆਉਂਦਾ ਤੇ ਉਹਦੀਆਂ ਕੀਤੀਆਂ ਇਹਨੇ ਤੇਰੀਆਂ।
ਇੰਨੀ ਸ਼ਰਮ ਇਹਨੇ ਲਾਈ ਆ ਮੁੰਡੇ ਨੇ, ਦੁਖੀ ਕੀਤਾ ਇਹਨੇ।
ਇਹ ਸਬ ਅੱਛਾ ਸਬਜ਼ੀਆਂ ਜੇ ਲਾਤੀਆਂ ਤੇ ਫੇਰ ਕੀ ਭਾਟਾ ਆਤਾ ਆ?
ਇਹ ਇਹ ਕੀ ਕਰਦਾ? ਸਬਜ਼ੀਆਂ ਲਾਈਆਂ ਨਾ, ਇਹ ਪੁੱਟ ਆਉਂਦਾ ਆ। ਆ ਹੀ ਲਾਉਣਾ ਤੇ ਕੀ ਆ, ਇਹਨੇ ਸਬਜ਼ੀਆਂ ਨੂੰ ਲੱਗੀਆਂ ਸਬਜ਼ੀਆਂ ਪੁੱਟ ਆਉਂਦਾ
ਆ ਅੱਛਾ, ਸਾਰੀ ਦਿਹਾੜੀ ਮੈਂ ਘਰੋਂ ਬਾਹਰ ਨਹੀਂ ਨਿਕਲਦਾ ਜੇ ਕਿਤੇ। ਯਾਰ ਬੀਬੀ ਹੁਣ ਮੈਂ ਤੁਹਾਡੀਆਂ ਕੀ ਗੱਲਾਂ ਸੁਣਦਾ ਰਵਾਂ ਸਾਰੀ ਦਿਹਾੜੀ, ਮੈਨੂੰ ਇਹ ਦੱਸੋ।
ਤੂੰ ਆਇਆ ਕਿੱਥੇ ਆ? ਤੂੰ ਸਵੇਰ ਦਾ ਗਿਆ ਉੱਜੜਿਆ ਹੀ, ਹੁਣ ਆਇਆ ਤੂੰ।
ਸ- ਸਵੇਰ ਦਾ ਕਿਤੇ ਦੋ ਵਜੇ ਗਿਆ ਮੈਂ।
ਦੋ ਵਜੇ ਗਿਆ
ਆਪ ਤੂੰ ਅੰਦਰ ਲੰਮੇ ਪੈ ਜਾਨੀ ਘਸੁੰਨ ਬੱਟੀ ਜੀ ਬਣ ਕੇ, ਨਾ ਤੁਸੀਂ ਕਿਸੇ ਨੂੰ ਬੁਲਾਉਂਦੇ ਨਾ ਚਲਾਉਂਦੇ ਆ।
ਉਹ ਦੇਖਿਆ ਦੇਖਿਆ ਲੈ, ਤੂੰ ਲਾਗੇ ਸਾਡੇ ਆਵੇ ਤਾਂ ਫੇਰ ਹੀ ਗੱਲਾਂ ਕਰੀ।
ਤੁਹਾਡੇ ਨਾਲ ਕੀ ਗੱਲਾਂ ਕਰਾਂ, ਦੱਸ ਕੀ ਗੱਲਾਂ ਕਰਾਂ? ਆ ਮੇਰੇ ਯਾਰ ਇੰਨੇ ਨੇ ਵਧੀਆ ਮੁੰਡੇ, ਮੈਂ ਉਹਨਾਂ ਨਾਲ ਘੁੰਮਣ ਨਹੀਂ ਜਾਣਾ?
ਆ। ਯਾਰ ਹੀ ਆ ਸਭ ਕੁਛ, ਯਾਰ ਹੀ ਆ ਸਾਰਾ ਕੁਛ।
ਆ ਯਾਰ ਤਾਂ ਆ ਯਾਰ ਜਿਹੋ ਜਿਹਾ ਨਹੀਂ,
ਸ਼ਾਮ ਨੂੰ ਪੈਗ ਲੱਗਣਗੇ,
ਯਾਰ ਯਾਰਾਂ ਦੀ ਵੀ ਨਾਲ ਹੀ ਕਲਾਸ ਲਵਾ ਦੇ ਹੁਣ।
ਜਿਹੋ ਜਿਹਾ ਤੂੰ ਉਹ ਜਿਹਾ ਤੇਰੇ ਯਾਰ।
ਸ਼ਾਮ ਨੂੰ ਪੈਗ। ਬੇਬੀ ਹੋਰ ਜਿਹਨੂੰ ਮਰਜ਼ੀ, ਮੇਰੇ ਯਾਰਾਂ ਨੂੰ ਨਾ ਮਾੜਾ ਕਹੀਂ।
ਅੱਛਾ ਅੱਛਾ, ਚੱਲ ਯਾਰਾਂ ਨੂੰ ਮਾੜਾ ਨਾ ਕਹੀਂ। ਆ ਪੈਗ ਤੇਰੇ ਯਾਰ ਹੀ ਲਵਾਉਣ ਵਾਲੇ ਆ ਨਾ ਤੇਰੇ।
ਯਾਰ ਪੈਗ। ਮੰਮੀ ਇੱਕ ਗੱਲ ਦੱਸਾਂ, ਜਿਹੜੀ ਜ਼ਿੰਦਗੀ ਹੈ ਨਾ,
ਉਹ ਬੋਲ ਬੋਲ ਵਾਲਾ
ਅੱਛਾ,
ਥੱਲੇ ਰੱਖ ਇਹਨੂੰ।
ਜ਼ਿੰਦਗੀ ਤੇਰੀ ਆ ਗਈ ਜ਼ਿੰਦਗੀ ਇੱਥੇ।
ਬੀਬੀ ਨੇ ਨੀ ਰੱਖਣੀ ਥੱਲੇ, ਬੀਬੀ
ਨਹੀਂ, ਸਾਡੇ ਘਰ,
ਮੇਰੀ
ਸਾਡੇ ਤੇ।
ਨਹੀਂ ਥੱਲੇ ਰੱਖਣੀ।
ਮੇਰੀ ਸੁਣ ਗੱਲ।
ਮੇਰੀ ਗੱਲ ਸੁਣ ਲੈ ਅੰਮ੍ਰਿਤ, ਸਾਡੇ ਘਰ 'ਚ ਕੋਈ ਪੈਗ ਲਾਉਂਦਾ ਆ? ਤੂੰ ਕਿਉਂ ਗੰਦ ਪਾਇਆ ਇਹਨਾਂ ਮੈਨੂੰ ਦੱਸ ਪਹਿਲਾਂ। ਅੱਜ ਘਰ ਵੜਿਆ ਨਾ ਦੇਖ, ਮੈਂ ਗੇਟ ਤਾਲਾ ਲਾ ਨਾ ਬਾਹਰ ਦਫਾ ਇੱਥੇ ਮਰਜ਼ੀ।
ਨਹੀਂ ਮੇਰੀ ਗੱਲ ਸੁਣ, ਮੈਂ ਉੱਪਰ ਹੀ ਸੌਣਾ, ਕਦੇ ਕਦਾਈ ਲਾਉਣਾ, ਕਦੇ ਕਦਾਈ ਲਾਉਣ ਨੂੰ ਕੀ ਆ?
ਕੀ ਗੱਲ, ਉੱਪਰ ਸੌਂ ਗਿਆ, ਥੱਲੇ ਸੌਂ ਗਿਆ ਤੂੰ?
ਉਹ ਪੁੱਤ ਤੇਰੇ ਨੇ ਕੀ ਕਿਹਾ ਸੀ ਤੈਨੂੰ? ਇਹ ਦੱਸ।
ਇਹਦੇ ਬਗੈਰ ਨੀ ਗੱਲ ਹੀ ਆਉਂਦੀ
ਕੀ ਕਿਹਾ ਸੀ?
ਕਹਿੰਦੇ ਨਾ ਕਿ ਡੈਡੀ ਹੁਣ ਤਾਂ ਸ਼ਰਮ ਕਰ ਲੈ, ਬੁੱਢਾ ਹੋ ਗਿਆ ਤੂੰ।
ਤੈਨੂੰ।
ਕਿਹਾ ਸੀ ਤੈਨੂੰ?
ਹਾਂ, ਤੇਰੇ ਮੁੰਡੇ ਨੇ ਵੀ ਕਹਾ, ਸ਼ਰਮ ਕਰ ਲੈ ਹੁਣ ਥੋੜੀ ਬਹੁਤੀ।
ਕਿਹਾ ਸੀ ਕਿ ਨਹੀਂ?
ਹੁਣ ਤਾਂ ਨਿਆਣੇ ਵਾਲਾ ਹੋ ਗਿਆ ਯਾਰ, ਹੁਣ ਸ਼ਰਮ
ਨਹੀਂ ਤੇ ਹੁਣ ਮੈਂ
ਉਹ ਕਹਿੰਦਾ
ਕਰ ਲਿਆ ਕਰ।
ਤੇ ਬੀਬੀ ਸਭ ਤੋਂ ਜ਼ਿਆਦਾ ਆ ਮੈਨੂੰ ਆ ਮੈਨੂੰ ਕਹਿੰਦਾ ਹੀ ਪੀਣ ਨੂੰ,
ਤੇ ਤੂੰ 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 ਚਲਾਣਾ
ਉਹ ਨਹੀਂ ਹੈ ਵੀ ਆ ਮਾਰੀ ਜਾਂਦਾ ਆਦਾ
ਇਹ ਕਹਿੰਦਾ ਪੀਣ ਨੂੰ।
ਆਹੋ, ਇਹ ਕਹਿੰਦਾ ਉਹ ਉਹ ਤਾਂ ਯਾਰਾਂ ਦੇ
ਪਾਗਲ ਆ।
ਚਲਾਕ ਵੱਡੇ ਤੁਸੀਂ ਸਾਰੇ।
ਯਾਰ ਹੀ ਤਾਂ ਗਜਾਉਂਦੇ ਆ, ਯਾਰ ਹੀ ਗਜਾਉਂਦੇ ਆ।
ਯਾਰ ਕਿ ਜਾਂਦਾ ਇਹਨੂੰ ਕਹਿ ਮੈਨੂੰ, ਮੇਰੀ ਗੱਲ ਸੁਣ, ਜਦੋਂ ਮੈਂ ਨਾ ਕਰਾਂ ਨਾ ਧੱਕੇ ਨਾਲ ਇਸ਼- ਇਸ਼ਾਰਾ ਮਾਰਦੇ, ਕਈ ਵਾਰੀ ਕਈ ਵਾਰੀ ਸੀਟੀ ਮਾਰ ਦਿੰਦੇ,
ਮੈਂ ਕਿਹਾ ਨਹੀਂ,
ਅੱਛਾ ਅੱਛਾ,
ਚਲੀਏ।
ਢਾਹ ਕੇ ਨਹੀਂ ਕੋਈ ਵੀ ਪਾਉਂਦਾ, ਢਾਹ ਕੇ ਨਹੀਂ ਪਾਉਂਦਾ, ਆਪਣਾ ਪੀਂਦਾ।
ਚੱਲ ਨਹੀਂ, ਮੇਰੀ ਗੱਲ ਸੁਣ, ਸੀਟੀਆਂ ਮਾਰਦੇ ਤੇ ਮੂੰਹ 'ਚ ਪਾਉਂਦਾ ਕੋਈ ਤੇਰੇ 'ਚ ਧੱਕੇ ਨਾ ਪਾਉਂਦਾ ਕੋਈ?
ਇਹ ਮੂੰਹ 'ਚ ਹੀ ਪਾਉਂਦੇ ਆ।
ਜੀਭ ਤੇ ਤੇਰੀ ਐਡੀ ਲੰਮੀ ਆ, ਮਾਰ ਮਾਰ ਜੁੱਤੀਆਂ ਮਾਰ ਖੇਡ ਦੇਣਾ, ਬਕਵਾਸ ਕਰਦਾ ਕੁੱਤਾ।
ਉਹਨਾਂ ਦਾ ਬਹਾਨਾ ਲਾਂਦਾ, ਉਹ ਕਹਿੰਦੇ ਆ ਮੈਨੂੰ।
ਚੱਲ ਹੁਣ ਚੱਲ ਲੋਏ ਲੋਏ ਚੱਲ।
ਤੇਰੇ ਸਿਆਪੇ ਆ ਸਾਰੇ, ਜਿਹਦੇ ਤੂੰ ਤੂੰ ਮਾੜਾ ਜਿਹਾ ਅੱਗੇ ਰੌਲਾ ਪਾਉਂਦੀ, ਉਹ ਸਾਰੇ ਭੁੱਕੜ ਲੱਗਾ ਪੈ ਜਾਂਦੇ ਮੈਨੂੰ।
ਤੇ ਤੂੰ ਸਵੇਰ ਦਾ ਗਿਆ ਰੌਲਾ ਪਾਵਾਂ ਨਾ ਮੈਂ, ਜੇ ਕਿਤੇ ਮਗਰੋਂ ਲੋੜ ਪਵੇ ਫੇਰ
ਦਾ ਗਿਆ। ਮੇਰੀ ਗੱਲ ਸੁਣ, ਤੁਸੀਂ ਮੇਰੀ ਕੁੱਤੇ ਜਿੰਨੀ ਕਦਰ ਨਹੀਂ ਕਰਦੇ, ਬਾਹਰ ਮੈਨੂੰ ਥਾਣੇ ਥਪਾਣਿਆਂ 'ਚ ਬਿਠਾਉਂਦੇ ਆ।
ਦੇਖ।
ਅੱਛਾ,
ਤੂੰ ਕਿਤੇ ਆ ਕੇ ਵੇਖੀ, ਇੱਥੇ ਬੈਠੀ ਰਹਿੰਦੀ, ਤੈਨੂੰ ਕੀ ਪਤਾ ਬੁੱਢੀਏ?
ਕਹਿ ਫੈਸਲਾ ਕਰਾ ਕੇ ਆਇਆ ਅੱਜ, ਦੱਸ ਦੇਣਾ ਬੀਬੀ ਨੂੰ, ਦੱਸਿਆ ਨੀ?
ਬੜਾ ਫੈਸਲਾ ਕਰਾ ਕੇ ਆਪਣੇ ਆਪਣੇ ਤੇਰੇ ਫੈਸਲੇ ਨਹੀਂ ਆ, ਲੋਕਾਂ ਦੇ
ਇਹਨਾਂ ਨੂੰ ਕੀ ਪਤਾ, ਫੈਸਲਾ ਕਰਾ ਕੇ ਆਇਆ।
ਫੈਸਲੇ ਤੇ ਤੂੰ ਕੀ ਕਰਾਉਣੇ ਆ?
ਫੈਸਲੇ।
ਹੋਰ ਕਪੱਤ ਪਾ ਕੇ ਆਉਂਦਾ ਹੋਣਾ, ਉਧਰ ਉਹ ਲੂਤੀ ਲਾਤੀ, ਉਧਰ ਲਾਤੀ, ਆਹ ਕਰਨਾ ਤੇਰੇ ਫੈਸਲਿਆਂ 'ਚ।
ਤੁਹਾਨੂੰ ਕਿੰਨੇ ਕੁ ਤੁਹਾਨੂੰ ਕਿੰਨੇ ਕੁ ਲਾਮੇ ਆਏ ਮੇਰੇ?
ਮੈਂ ਮੈਨੂੰ ਸਾਰੇ ਕਹਿੰਦੇ ਕਹਿੰਦੇ ਵੀ ਅੱਗ ਲਾਉਂਦਾ ਉਧਰ, ਫੈਸਲੇ ਦੋ ਪਾਸੇ ਹੁੰਦੇ ਆ, ਉਧਰ ਦੇ ਨੂੰ ਕੁਛ ਕਹਿੰਦਾ, ਇੱਧਰ ਦੇ ਨੂੰ ਕੁਛ ਕਹਿ ਦਿੰਦਾ।
ਮੇਰੀ ਮੇਰੀ ਵਾਈਫ ਨੂੰ ਮੇਰੇ ਤੇ ਮਾਣ ਆ ਰੱਬ ਜਿੰਨਾ।
ਆ ਵਾਈਫ ਤੇਰੀ ਸ਼ਦੈਣ।
ਆਹੋ, ਅਸੀਂ ਦੋਨੇ ਸ਼ਦੈਣ, ਤੁਸੀਂ ਸਹੀ ਆ।
ਆਹੋ ਸਹੀ ਆ ਈ, ਜਿਹਨੂੰ ਪਤਾ ਹੀ ਨਹੀਂ ਵੀ ਏਦਾਂ ਝੁੱਡੂ ਜਿਹਾ ਮਗਰ ਤੇਰੇ ਉਹ ਉਹਦੇ ਲੱਗ ਗਿਆ ਤੇ ਜਿੱਥੇ ਮਰਜ਼ੀ ਫਿਰੇ, ਉਹਨੂੰ ਕੋਈ ਫਿਕਰ ਨਹੀਂ ਫਾਕਾ ਨਹੀਂ।
ਅੱਛਾ, ਅਸੀਂ ਝੁੱਡੂ ਆ, ਬੰਦਿਆਂ 'ਚ ਬਹਿਨਾ ਮੈਂ ਖਲੋਨਾ ਆ, ਐਦਾਂ ਦੇ ਮੇਰੇ ਸੱਜਣ ਭੈਣ ਚ ਮੁੰਡੇ ਤਰਨਾਟ।
ਹੋਰ ਕੀ ਆ? ਆ ਬੰਦੇ ਚ ਬਹਿਣਾ।
ਕੁੱਤੇ ਕੁੱਤੇ ਵਾਂਗੂ ਜਿੱਥੇ ਜਿੱਦਾਂ ਕੁੱਤਾ ਫਿਰਦਾ ਨਾ ਸਾਰੀ ਦਿਹਾੜੀ ਦੌੜਾ ਫਿਰਦਾ, ਕਦੀ ਐ ਨੂੰ ਕਦੀ ਇਹ, ਉਹ ਗੱਲ ਆ ਤੇਰੀ।
ਦੁੰਬ ਚੁੱਕ ਕੇ ਬੀਬੀ।
ਨਹੀਂ, ਮੇਰੀ ਇੱਕ ਗੱਲ ਦਾ ਜਵਾਬ ਦੇ, ਕੁੱਤੇ ਵਾਂਗੂ ਫਿਰ ਕੇ ਮੈਨੂੰ ਕੰਮ ਨਹੀਂ ਹੋ ਸਕਦੇ? ਮੈਂ ਸ਼ਦਾਈ ਆ?
ਬੜੇ ਕੰਮ ਬੜੇ ਕੰਮ ਹੈ ਤੈਨੂੰ, ਤੂੰ ਵਕੀਲ ਲੱਗਾ
ਮਤਲਬ ਮੈਂ ਤੇ ਤੇ ਵਕੀਲ ਵੀ ਮੇਰੇ ਵਰਗੇ ਲੱਗਦੇ ਆ।
ਵਕੀਲ ਲੱਗਾ।
ਲੱਗਦੇ।
ਕਮਾਲ ਆ ਯਾਰ ਬੀਬੀ ਤੇਰੀ, ਨਾ ਤੂੰ ਕਿਸੇ ਆਏ ਗਏ ਦਾ ਵੇਖਦੀ ਹੈ ਨਾ, ਸਾਹਮਣੇ ਮੇਰੀ ਬੇਇੱਜ਼ਤੀ ਕਰਨ ਲੱਗ ਪੈਂਦੀ ਕਦੀ ਕਿ।
ਆਏ ਗਏ ਵੀ ਤੇਰੇ ਵਰਗਾ ਹੀ ਆ।
ਉਹਨਾਂ ਓਏ ਉਹਨਾਂ ਵਾਲੇ ਤੇ ਦੇਖ ਗੁੱਸਾ ਉਹਨੂੰ ਚੜਾ। ਪਹਿਲਾਂ ਤੂੰ ਸ਼ਹਿਰ ਦੋ ਚਾਰ ਰੱਖੇ ਆ, ਉਹਨਾਂ ਕੋ ਫਿਰ ਕੇ ਆਇਆ ਹੈਂ, ਤੇ ਹੁਣ ਹੁਣ ਆ ਆ ਕੇ
ਹਾਂ,
ਚਲੋ ਦੇ।
ਬਹਿ ਗਏ ਆ।
ਇਹ ਗੱਲ ਸੁਣ, ਮੇਰੇ ਹੀਰੇ ਵਰਗੇ ਯਾਰ ਆ, ਯਾਰਾਂ ਨੂੰ ਮੇਰੇ ਨੂੰ ਮਾੜਾ ਕਹਿਣਾ। ਤੂੰ ਮਾੜੀ ਹੋ ਸਕਦੀ, ਉਹ ਨਹੀਂ ਮਾੜੇ।
ਵੇ ਤੇਰਾ
ਹਾਰ ਪਾਉਣੇ ਇਹਨਾਂ ਨੂੰ।
ਤੂੰ ਵੀ ਹੀਰਾ ਹੀ ਆ, ਤੂੰ ਵੀ ਹੀਰਾ ਹੀ ਆ, ਤੂੰ ਵੀ ਹੀਰਾ ਹੀ ਆ।
ਮਨ ਨਾ
ਦੱਸ ਓਏ, ਆਖੇ ਲੱਗ ਜਾ।
ਥੱਲੇ ਕਰ ਉਂਗਲੀ, ਉਂਗਲੀ ਥੱਲੇ ਥੱਲੇ।
ਜਾ ਉਂਗਲ ਉੱਤੇ ਜਾਏਗੀ, ਥੱਲੇ ਨੀ ਜਾਣੀ, ਉਂਗਲ ਉੱਤੇ ਜਾਏਗੀ।
ਇਹ ਤਾਂ ਮੈਨੂੰ ਤੋੜਨੀ ਪੈਣੀ ਕਿਸੇ ਦਿਨ।
ਆਹ ਉਹ ਕਹਿੰਦੀ ਆ ਲੈ,
ਉਹ ਲੱਲਾ
ਹੂੰ।
ਕਹਿੰਦੀ ਇਹ ਤਾਂ ਮੈਨੂੰ ਤੋੜਨੀ ਪੈਣੀ ਆ।
ਆ ਦੇਖ ਲੈ ਤੂੰ।
ਆਇਆ
ਆਹੋ,
ਏਦਾਂ ਕਰਦੇ, ਕੀ ਹਾਲ ਆ?
ਹਾਂ,
ਕਰ ਏਦਾਂ ਕਰ ਕਰ ਏਦਾਂ।
ਕਰ ਲਾਂਗੇ ਜਿਹੜੇ ਕਰਨਾ ਹੋਏਗਾ। ਤੇਰੇ ਕਹੇ ਕਰਨਾ, ਤੇਰੇ ਕਹੇ ਕਰਨਾ।
ਅਜੇ ਟਾਈਮ ਨਹੀਂ ਆਇਆ, ਡਰਦੀ ਨਾ ਕਿਤੇ ਪੈ ਨਾ ਜਾਣ।
ਕਹਿੰਦਾ ਡਰਦੀ ਕਿਤੇ ਪੈ ਨਾ ਜਾਣ।
ਐ ਉਹ ਮੈਨੂੰ ਹੈ ਨੀ ਕਿਸੇ ਦਾ ਡਰ, ਮੈਂ ਨੀ ਡਰਦੀ, ਮੈਂ ਨੀ ਡਰਦੀ ਕਿਸੇ ਤੋਂ।
ਡਰਦੀ ਉਹ ਲੈ
ਨਹੀਂ, ਡਰਾਉਣਾ ਤਾਂ ਮੈਨੂੰ ਆਉਂਦਾ ਆ, ਪਰ ਮੈਂ ਕਹਿੰਦੀ ਵੀ ਚੱਲ ਐਵੇਂ ਕੀ ਚੰਗਾ ਨਹੀਂ ਲੱਗਦਾ ਬੰਦਾ।
ਆ ਬੀਬੀ, ਕਈ ਕੌਣ ਆ, ਪਤਾ ਨਹੀਂ ਕਿੱਥੇ ਜਾਨ ਅੜੀ ਗਈ ਤੇ ਇੱਕੋ ਮੁੱਕੀ ਨਾਲ ਨਿਕਲ ਜਾਣੀ ਆ।
ਆਹੋ, ਹੋਰ ਕੀ ਆ
ਨਾ ਮੇਰੀ ਬੀਬੀ ਏਦਾਂ ਨਾ ਕਹਿ ਮੇਰੀ ਬੀਬੀ ਜਾਨ, ਤੂੰ ਮੇਰੀ ਬੀਬੀ ਦੀ ਜਾਨ।
ਕੋਈ ਨਹੀਂ ਜਾਣਾ, ਉਹ ਤਾਂ ਜਾਣਾ ਹੀ ਹੈ ਇੱਕ ਦਿਨ, ਤੁਸੀਂ ਸੁੱਖਣਾ ਸੁੱਖੋ।
ਆ ਲੈ, ਇਹਨੂੰ ਹਰਾਮ ਦੇ ਹੋਰ ਕੋਈ ਗੱਲ ਹੀ ਨਹੀਂ ਆਉਂਦੀ।
ਡੱਬੇ ਸੁੱਕੇ ਆ ਤੇਰੇ ਲਈ ਤਿੰਨ ਚਾਰ।
ਬਾਹਰ ਬਾਹਰ ਨੇ ਆ ਜਿਹੜਾ ਕਹਿੰਦਾ ਪੰਜਾਹ ਸਾਲ ਦਾ ਜਾਂ ਫਿਰ ਮੈਂ ਕਿਹਾ ਭਰਾਵਾ ਬਸ ਕਰੋ, ਬਸ ਕਰ ਜਾ।
ਦੀ ਵਿੱਚ।
ਪੰਜਾਹ ਸਾਲ ਸਾਲਿਆਂ ਦੇ ਚਾਰ ਪਾ ਕੇ ਰੱਖਣਾ ਇਹਨੂੰ,
ਆ ਦੱਸ।
ਇਹ ਸੁਕਾ ਕੇ ਪਾਣਾਂਗੇ ਨਾ ਭੜੋਲੇ 'ਚ।
ਸਾਰੀਆਂ ਮੇਰੀਆਂ ਮੇਰੀਆਂ ਉਮਰਾਂ ਤਾਂ ਉਮਰ ਤਾਂ ਨਹੀਂ ਵਧੀ ਜਾਂਦੀ ਆ,
ਮਿਊਜ਼ੀਅਮ ਚ ਲਾ ਦਿਆਂਗੇ।
ਆ ਗਿਆ ਓਏ।
ਮੇਰੇ ਸੁੱਖਣਾ ਬਹੁਤ।
ਬੀਬੀ ਨੂੰ ਮਿਊਜ਼ੀਅਮ 'ਚ ਲਾ ਦਿਆਂਗੇ, ਮਿਊਜ਼ੀਅਮ 'ਚ
ਮੁੰਡੇ ਉੱਠੋ ਯਾਰ, ਹੁਣ ਟਾਈਮ ਇਜਾਜ਼ਤ ਨਹੀਂ ਦੇ ਰਿਹਾ।
ਨਹੀਂ ਤਾਂ ਸੁਕਾ ਕੇ ਕੋਠੇ ਤੇ ਲਾ ਲਾ ਦਿਓ।
ਤੇਰਾ ਸਟੈਚੂ ਬਣਾ ਦਿਆਂਗੇ ਹੈ ਇੱਥੇ ਚੌਂਕ ਦੇ ਵਿੱਚ।
ਉਹ
ਆ ਜਾ ਗੋਪੀ, ਮੈਂ ਫੋਨ ਲੈ ਕੇ
ਯਾਰ ਬਹਿ ਜਾ ਯਾਰ ਦੋ ਮਿੰਟ
ਉਹ ਲੈ
ਆ ਯਾਰ, ਫੋਨ
ਕਿੱਦਾਂ ਅੱਗ ਲੱਗੀ ਆ।
ਉਹ ਲੈ ਉਹ ਲੈ ਉਹ ਲੈ ਆਰਾਮ ਦੇ ਕਹਿਣਾ ਪਕਾਨੇ ਪਕੂਨੇ ਲੈ ਆਓ ਯਾਰ, ਪਾਉਣ ਨੂੰ।
ਫੋਨ ਦਸ ਮਿੰਟ ਦੇ ਉੱਥੇ ਚੱਲੇ ਆ।
ਬੀਬੀ
ਉਹ ਪਿਆ ਉਹ ਬਾਜਿਆ ਨਾ ਕੱਢਣੀ ਆਪਾਂ ਹੁਣ, ਤੂੰ ਖਾ ਖੱਟ ਲਿਆ ਵਾ, ਨਾਲੇ ਸਟੈਪ ਚੱਕਾਂਗੇ ਅੱਗੇ ਅੱਗੇ।
ਮੈਂ ਉਹ ਤੇਰਾ
ਨਾ, ਇਹ ਨਹੀਂ, ਬੀਬੀ ਬਿਨਾ ਮੇਰਾ ਕੁਛ ਨਹੀਂ ਆ, ਇਹਦੇ ਨਾਲ ਤੇ ਮੇਰੀ ਰੌਣਕ ਆ ਬੀਬੀ।
ਉਹ ਚੱਲ ਜਾਣਾ ਤੇ ਹੈ ਹੀ ਅਗਲੇ ਨੇ, ਤੂੰ ਡੱਕ ਲੈਣਾ ਵਾ।
ਕੁੱਤਿਆ, ਏਦਾਂ ਨਾ ਕਹਿ ਭਰਾ।
ਚੱਲ
ਉਹ ਕਿਸੇ ਦਾ ਨਹੀਂ ਪਤਾ ਸਾਲਿਆ ਕਿੰਨੇ ਚੱਲ ਜਾਣਾ ਆ।
ਓਏ, ਚੰਗੀਆਂ ਗੱਲਾਂ ਕੱਢੋ ਮੂੰਹ ਚ।
ਕੀ ਪਤਾ ਆਪਾਂ ਪਹਿਲੇ ਚੱਲ ਜਾਈਏ।
ਆ ਚੰਗੀ ਗੱਲ ਕਰੋ ਯਾਰ ਕੋਈ।
ਅੱਛਾ, ਮਾਰਾਂ ਛਿੱਤਰ ਤੁਹਾਡੇ
ਨਾ ਭਰਾਵਾ, ਤੁਸੀਂ ਤਾਂ ਫੋਨ
ਆ ਗੱਲ ਨਹੀਂ ਕੋਈ ਸਵਾਦ ਦੀ ਕਰਦਾ ਸਾਲਾ ਇਹ।
ਸਾਬੀ, ਮੈਂ ਤੈਨੂੰ ਪਹਿਲਾਂ ਵੀ ਕਹਿੰਦੀ ਹੁੰਦੀ ਆ।
ਇਹ
ਨਾ ਭਰਾਵਾ,
ਹਾਂ
ਬੀਬੀ ਬੈਲੂਨ ਲਾਉਣੇ ਕਿ ਜਾਂ ਦੂਜੇ ਉੱਤੇ
ਆ ਨਹੀਂ, ਹੋਰ ਕੋਈ ਗੱਲ
ਛਿੱਤਰ
ਫੁੱਲ ਜਿਹੜੇ
ਕਰ, ਹੋਰ ਕੋਈ ਗੱਲ ਕਰ ਯਾਰ।
ਖਾਣੇ ਮੇਰੇ ਕੋ ਤੂੰ।
ਕੀ?
ਉਹ ਕਿਸੇ ਦੇ ਕਹਿਣਾ ਕਿ ਕੰਮ ਵਾਲਾ ਕਹਿਣਾ, ਢੱਗੇ ਮਰ ਜਾਂਦੇ, ਬੰਦਾ ਪੁੱਛੇ ਤੈਨੂੰ ਦੱਸ ਯਾਰ।
ਨਹੀਂ ਨਹੀਂ ਸਾਲਿਆ, ਕਿਸੇ ਵੇਲੇ ਚੌਵੀ ਚੌਵੀ ਘੰਟੇ ਸਵਾਸਾਂ ਚੋਂ ਇੱਕ
ਨਹੀਂ ਨਹੀਂ,
ਚੌਵੀ ਘੰਟੇ ਹੀ ਅਰਦਾਸਾਂ ਕਰਦੇ, ਰੱਬਾ ਪੈਸੇ ਨੇ ਪੈਸੇ ਨੇ, ਉਹ ਭੈਣ ਚੋਦ ਪੂਰੀ ਨਹੀਂ ਹੁੰਦੀ, ਆਹ ਪੂਰੀ ਹੋ ਜਾਣੀ ਆ ਦੱਸ।
ਨਹੀਂ, ਮੈਂ ਇੱਕ ਕੀਤੀ ਇਦਾਂ ਦੀ ਹੋ ਗਈ ਸੀ ਪੂਰੀ।
ਤੁਸੀਂ ਜਿੰਨੀਆਂ ਮਰ ਤੁਸੀਂ ਜਿੰਨੀਆਂ ਮਰਜ਼ੀ ਮੇਰੇ ਬਾਹਰ ਸੁੱਖਣਾ ਕਰਦੇ
ਪੁੱਤ ਲੈ ਕਿਉਂ,
ਆਏ ਨਹੀਂ ਭਰਾਵਾ, ਇਹ ਤੈਨੂੰ ਮਾੜਾ ਨਹੀਂ ਕਹਿੰਦੇ।
ਕਿੱਥੇ ਕਿੱਥੇ ਬਾਹਰ ਦੇ ਮੁਲਕਾਂ ਦੇ ਵਿੱਚ ਮੇਰੀਆਂ ਸੁੱਖਣਾ ਕਰਦੇ, ਬੀਬੀ ਨੂੰ ਕੁਛ ਨਾ ਹੋਏ।
ਕਿਹੜੇ ਬਾਹਰਲੇ ਮੁਲਕ ਨਾਂ ਪਤਾ ਕਿ ਦੇਸ਼ ਦਾ?
ਪਤਾ ਮੈਨੂੰ
ਦੁਬਈ, ਦੁਬਈ ਦੇ ਸਪੈਲਿੰਗ ਸੁਣਾ।
ਕਿਹੜੇ ਦਾ ਸੁਣਾ।
ਅਮਰੀਕਾ, ਅਮਰੀਕਾ, ਸਾਰੇ
ਕਹਿੰਦਾ ਅਮਰੀਕਾ, ਅਮਰੀਕਾ, ਅਮਰੀਕਾ,
ਅਮਰੀਕਾ।
ਆਹੋ,
ਅਮਰੀਕਾ।
ਜਿਹੜੇ ਜਿਹੜੇ ਸੁੱਖਣਾ ਸੁੱਖਦੇ ਆ ਨਾ।
ਇੰਗਲੈਂਡ, ਇੰਗਲੈਂਡ।
ਹਾਂ ਆਇਆ ਸੀਗਾ ਜਿੱਦਾਂ ਉਹ ਹੈਂਡੀਕੈਪ ਆ ਵੀਰ, ਉਹ ਬੀਬੀ ਨੂੰ ਮਿਲਣ ਆਦਮਪੁਰ ਤੋਂ ਆਇਆ ਸੀ।
ਅੱਛਾ।
ਤੈਨੂੰ ਕੱਲ ਵੀਡੀਓ ਨਹੀਂ ਵੇਖੀ YouTube ਤੇ?
ਉਹ ਯਾਰ ਤੂੰ ਦੱਸਦਾ ਹੀ ਪਿਆ ਸੀਗਾ ਵੀ ਆਪਣੇ ਉਹ ਕਹਿੰਦਾ ਸੀਗਾ ਮੈਂ ਬੀਬੀ ਨੂੰ ਮਿਲਣ ਆਉਣਾ ਆ।
ਬੀਬੀ ਨੂੰ ਮਿਲਣ ਆਉਣਾ।
ਆਹੋ ਆਹੋ।
ਉਹ ਕੱਲ ਆਇਆ ਸੀ ਭਰਾਵਾ, ਸਕੂਟਰੀ ਤੇ ਆ ਗਿਆ ਜਲੰਧਰੋਂ ਹੈਂਡ।
ਉਹ ਉਹ ਯਾਰ ਉਹ ਮੈਂ ਆਪਣੇ ਮੈਂ ਗੱਡੀ ਤੇ ਜਾਂਦਾ, ਮੇਰੇ ਅੱਗੇ ਅੱਗੇ ਸੀਗਾ, ਆਪਣੇ ਸਕੂਟਰੀ ਦੇ ਅੱਗੇ ਫੱਟੀ ਜੀ ਲੱਗੀ ਸੀਗੀ, ਉਹਦੇ ਉੱਤੇ ਬਿਠਾ, ਐਨਕਾਂ ਉਣਕਾਂ ਉਹ ਲਾਈਆਂ ਤੇ ਉਹ ਪਿੱਛੋਂ ਲੰਡੀ ਜੀ ਸਕੂਟਰੀ।
ਉਹੀ ਬਸ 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 ਬਸ, ਤੈਨੂੰ ਦਿਖਾਉਣਾ, ਮੈਂ ਤੈਨੂੰ ਫੋਟੋ ਦਿਖਾਉਣਾ।
ਉਹ ਉਹੀ ਨਾ ਚਿੱਟੇ ਜਿਹੇ ਰੰਗ ਦਾ ਹੀ ਮੁੰਡਾ।
ਉਹੀ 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 ਉਹੀ। ਤੇ ਉਹ ਭਰਾਵਾ ਕੱਲ ਮਿਲਣ ਆਇਆ, ਕਹਿੰਦਾ ਵੀ ਮੈਂ ਬੀਬੀ ਨੂੰ ਮਿਲਣਾ, ਆਦਮਪੁਰੋਂ ਸਕੂਟਰੀ ਤੇ ਆ ਗਿਆ।
ਅੱਛਾ।
ਆ ਕੇ ਵਧੀਆ ਗੱਲਾਂ
ਮੈਂ ਨਾ ਮੈਂ ਉਹੀ ਆਪਾਂ ਨਾ ਗੱ- ਅਸੀਂ ਗੱਡੀ ਤੇ ਜਾਂਦੇ ਵੇ ਬੀਬੀ ਉਧਰ ਨੂੰ ਹੈਂ
ਆਹ ਤੂੰ ਮੈਂ ਮਗਰੋਂ ਪਛਤਾਈ ਅੜਿਆ। ਉਹ ਵਿਚਾਰਾ ਵੀ ਐਡੀ ਦੂਰੋਂ ਆਇਆ, ਖਰਚਾ ਕਰਕੇ ਤੇ
ਆ ਤੇ ਤੁਹਾਨੂੰ ਮੈਂ ਉਹੀ ਕਹਿੰਦਾ,
ਅਸੀਂ ਨਾ ਗੱਡੀ ਤੇ ਉਧਰ ਨੂੰ ਜਾਂਦੇ,
ਉਹਨੂੰ ਕੁਛ ਦੇਣਾ ਸੀ ਤਾਂ ਦਿਮਾਗ 'ਚ ਨਹੀਂ ਆਇਆ।
ਸਹੀ ਗੱਲ ਆ।
ਅਸੀਂ ਗੱਡੀ ਤੇ ਉਧਰ ਨੂੰ ਜਾਂਦੇ ਤੇ ਅਸੀਂ ਗੱਡੀ 'ਚ ਬੈਠੇ ਤੇ ਅਸੀਂ ਉਹੀ ਗੱਲ ਕਰਦੇ ਪਏ। ਮੈਂ ਕਿਹਾ ਯਾਰ ਦੇਖ ਲਾ, ਅਸੀਂ ਗੱਡੀਆਂ 'ਚ ਬੈਠੇ ਆ, ਪਰ ਉਹ ਬੰਦਾ ਸ- ਉਹ ਸਕੂਟਰੀ ਤੇ ਬੈਠਾ ਵੀ ਸ਼ੁਕਰ ਕਰਦਾ ਹੋਣਾ ਪਰਮਾਤਮਾ ਮੈਨੂੰ ਸਕੂਟਰੀ ਦੇ ਦਿੱਤੀ, ਹਨਾ।
ਹਾਂ ਬਾ ਉਹ ਖੁਸ਼ ਖੁਸ਼ ਪੂਰਾ ਖੁਸ਼।
ਹਿੰਮਤ ਦੇ ਉਹਦੀ ਕਿੰਨੀ, ਨਾਲੇ ਉਹ ਦੁਕਾਨ ਉਹਨੇ ਆਪਣੀ ਪਾਈ ਆ।
ਕੈਫੇ ਚਲਾਉਂਦਾ, ਕੈਫੇ,
ਅੱਛਾ
ਕਹਿੰਦਾ
ਹਰੀਪੁਰ ਪਿੰਡ ਆ ਜਲੰਧਰ।
ਵਿਚਾਰੇ ਦੇ ਤਾਂ ਟੇਢੇ ਮੇਢੇ ਫਿਰ ਵੀ ਕੰਮ ਕਰਦਾ।
ਕਹਿੰਦਾ ਬੀਬੀ ਤੇਰੀ ਖਿੱਚ ਲੈ ਆਈ ਮੈਨੂੰ ਏਡੀ ਦੂਰ, ਮੇਰਾ ਪਿਆਰ
ਅੱਛਾ।
ਕਹਿੰਦਾ ਬੀਬੀ ਨੂੰ ਮਿਲਣ ਆਇਆ ਮੈਂ, ਫਰੂਟ ਲੈ ਕੇ ਆਇਆ ਬੀਬੀ ਲਈ।
ਹੂੰ।
ਸਹੀ ਗੱਲ ਆ।
ਮੈਂ ਬਹੁਤ ਪਛਤਾਈ ਮਗਰੋਂ
ਫਰੂਟ ਲਿਆ,
ਨਹੀਂ ਨਹੀਂ, ਵਧੀਆ ਵਧੀਆ, ਜੇ ਕੋਈ ਇਹੋ ਜਿਹਾ ਬੰਦਾ ਯਾਰ।
ਇਹ ਵਾਲੇ ਬੰਦੇ ਨੂੰ।
ਹਾਂ ਨਹੀਂ ਆਪਾਂ ਨੇ ਨਾ, ਮੈਂ ਯਾਰ ਆ ਭਰਾ ਕਿਹੜੀ ਗੱਲ ਆ।
ਚੁੱਕ ਕੇ ਉਹਨੂੰ ਵਿਚਾਰੇ ਨੂੰ ਵਿੱਚ ਬਹਾ ਲਿਆ। ਫਿਰ ਯਾਰ ਜਿਹੜੇ ਉੱਤੋਂ ਉਤਰਦਾ।
ਲਓ ਜੀ, ਇੰਨਾ ਕੁ ਵਲੌਗ ਪ੍ਰਵਾਨ ਕਰਿਓ ਹਾਸੇ ਖੇਡੇ ਦਾ। ਬੀਬੀ ਦੇ ਨਾਲ ਨਾਲ ਆ ਗਿਆ ਸੀ ਸਾਬੀ ਤੇ ਬੜਾ ਹੀ ਸੋਹਣਾ ਲੱਗਿਆ, ਯਾਰ ਮਿੱਤਰ ਆਏ ਸੀਗੇ। ਤੇ ਬੀਬੀ ਅੱਜ ਗੁੱਸੇ 'ਚ ਸੀਗੀ ਪੂਰੀ, ਕਿਉਂਕਿ ਮੈਂ ਘਰ ਨਹੀਂ ਵੜਿਆ ਸਾਰੀ ਦਿਹਾੜੀ, ਤੇ ਤਾਂ ਕਰਕੇ ਬੀਬੀ ਨੇ ਅੱਜ ਝਾੜ ਝੰਬ ਚੰਗੀ ਕੀਤੀ ਆ। ਸੋ ਜੇ ਚੰਗਾ ਲੱਗੇ ਵਲੌਗ ਤੇ ਕੱਲ ਨੂੰ ਫੇਰ ਨੈਕਸਟ ਵਲੌਗ 'ਚ ਮਿਲਾਂਗੇ। ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਸੋ ਇਦਾਂ ਹੀ ਨਵੇਂ ਨਵੇਂ ਵਲੌਗਾਂ ਦੇ ਨਾਲ ਮਿਲਦੇ ਰਹਾਂਗੇ। ਲਵ you ਆ ਸਾਰਿਆਂ ਨੂੰ, ਦਿਲੋਂ ਧੰਨਵਾਦ ਆ ਸਾਰਿਆਂ ਦਾ। ਖਿੱਚ ਕੇ ਰੱਖਿਆ ਕਰੋ ਕੰਮ। ਧੰਨਵਾਦ ਜੀ।